ਤੁਹਾਨੂੰ ਲੱਗਦਾ ਹੈਗਾ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਜਿਹੜੇ ਅਕਾਲੀ ਭਾਜਪਾ ਦੇ ਰਿਸ਼ਤੇ ਨੇ, ਉਹ ਸੁਖਾਵੇਂ ਰਹਿਣਗੇ?
ਨਹੀਂ, ਬਹੁਤ ਸੁਖਾਵੇਂ ਰਹਿਣਗੇ। ਉਹ ਤਾਂ ਕੋਈ ਕਹਿਣ ਵਾਲੀ, ਮੈਂ ਨਹੀਂ ਕੀ ਕਹਿਣਾ ਹੈਗਾ, ਜੇਤਲੀ ਜੀ ਨੇ ਕਹਿਤਾ।
ਰਾਮ ਸ਼ੰਕਰ ਕਥੇਰੀਆ ਤਾਂ ਕਹਿੰਦੇ ਨੇ ਕਿ ਅਗਰ ਹਰਿਆਣਾ ਵਰਗੇ ਹਾਲਾਤ
ਉਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ। ਉਹ ਜਿਹੜੀ ਗੱਲ ਹੈ, ਮੈਂ ਤੁਹਾਨੂੰ ਇੰਨਾ ਹੀ ਦੱਸ ਸਕਦਾ ਜੋ ਤੂੰ ਮੈਨੂੰ ਪੁੱਛਿਆ ਕਿ ਜੇਤਲੀ ਤੋਂ ਬਾਅਦ ਹਾਥੀ ਕੇ ਪਾँव में सबका पाँव। ਓਕੇ ਜੀ।
ਇੱਕ ਗੱਲ ਇਹ ਮੰਨੀ ਜਾਏ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਜਿਹੜੀਆਂ ਐਮਸੀ ਇਲੈਕਸ਼ਨ ਹੋਣ ਜਾ ਰਹੀਆਂ ਨੇ, ਉਹ ਗੱਠਜੋੜ ਇਕੱਠਾ ਲੜੇਗਾ?
ਕੋਸ਼ਿਸ਼ ਤੇ ਇਹੀ ਹੋਣੀ ਚਾਹੀਦੀ ਹੈ, ਇਕੱਠੇ ਲੜੀਏ, ਲੇਕਿਨ ਕਿਤੇ ਕਿਤੇ ਫਰੈਂਡਲੀ ਮੈਚ ਵੀ ਹੋ ਸਕਦੇ ਆ।
ਖਟਾਸ ਕਦੇ ਨਾ ਕਦੇ ਆ ਜਾਂਦੀ ਹੈ, ਪਰ ਇਹ ਨਹੀਂ ਹੈ ਕਿ ਰਿਸ਼ਤਾ ਟੁੱਟਣ ਵਾਲੀ ਕੋਈ ਗੱਲ ਨਹੀਂ। ਸਾਡਾ ਬਹੁਤ ਪੁਰਾਣਾ ਰਿਸ਼ਤਾ। ਕਿਸੇ ਕਿਸਮ ਦੀ ਕੋਈ ਵਾਰੀ ਛੋਟੇ ਲੈਵਲ ਤੇ ਛੋਟੇ ਵਰਕਰਾਂ ਚ ਆਪਸ ਚ ਲੋਕਲ ਲੈਵਲ ਤੇ ਹੁੰਦਾ ਰਹਿੰਦਾ। ਕੋਈ ਐਸੀ ਗੱਲ ਨਹੀਂ ਹੈ ਕਿ ਕੋਈ ਸਾਡਾ ਕੋਈ ਵੱਖਰੇ ਹੋਣ ਦਾ ਜਾਂ ਕੋਈ ਹੋਰ ਹੈ, ਉਹ ਨਹੀਂ ਹੋ ਉਸ।
ਮਿਊਨਿਸਪਲ ਇਲੈਕਸ਼ਨਾਂ ਮੰਨਿਆ ਜਾਵੇ ਕਿ ਇਕੱਠੇ ਹੀ ਲੜੂ ਗੱਠਜੋੜ?
ਇਕੱਠੇ ਲੜਾਂਗੇ, ਇਕੱਠੇ ਲੜਾਂਗੇ।